ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ ਦੇਵ ਹੀਰ, ਤੇ ਥੰਬਨੇਲ ਤੁਸੀਂ ਦੇਖ ਹੀ ਲਿਆ ਕਿ ਤੁਸੀਂ ਤੋਹਫਾ ਲੈਣਾ ਚਾਹੁੰਦੇ ਹੋ। ਜਿਵੇਂ ਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਬੜਾ ਇੱਕ ਟ੍ਰੈਂਡ ਜਿਹਾ ਚੱਲ ਰਿਹਾ ਆ ਕਿ ਇੰਸਟਾਗ੍ਰਾਮ ਵਾਲੇ, ਯੂਟਿਊਬ ਵਾਲੇ ਗਿਫਟਸ ਵੰਡ ਰਹੇ ਨੇ ਆਪਣੇ ਕਿਸੇ ਨਾ ਕਿਸੇ ਇਦਾਂ ਦੇ ਫੈਨ ਨੂੰ। ਸੋ ਮੇਰੇ ਤੁਸੀਂ ਫੈਨ ਤਾਂ ਨਹੀਂ ਹੈਗੇ, ਮੇਰੇ ਤੁਸੀਂ ਸਾਰੇ ਭਰਾਵਾਂ ਵਰਗੇ ਹੋ, ਫੈਮਿਲੀ ਵਰਗੇ ਹੋ। ਤਾਂ ਮੈਂ ਸੋਚਿਆ ਕਿ ਮੈਂ ਵੀ ਇਸ ਟ੍ਰੈਂਡ ਦਾ ਇੱਕ ਹਿੱਸਾ ਬਣਾਂ, ਪਰ ਮੇਰੇ ਵੱਲੋਂ ਜੋ ਤਰੀਕਾ ਆ ਗਿਫਟ ਦੇਣ ਦਾ, ਉਹ ਤਰੀਕਾ ਇਹ ਆ ਕਿ ਤੁਸੀਂ ਸਾਰਿਆਂ ਨੇ ਇੰਸਟਾਗ੍ਰਾਮ ਦੇ ਉੱਤੇ ਜਾਣਾ ਆ, ਮੈਨੂੰ ਫੋਲੋ ਕਰਨਾ ਆ। ਫੋਲੋ ਕਰਕੇ ਸਾਈਂ ਜੀ ਦੇ ਨਾਮ ਦੇ ਉੱਤੇ ਟੱਪੇ ਜਿਹੜੇ ਤੁਸੀਂ ਆਡੀਓ ਸੁਣੀ ਹੋਈ ਆ, ਰੀਲ ਬਣਾਉਣੀ ਆ। ਉਹਨਾਂ ਟੱਪਿਆਂ ਦੇ ਉੱਤੇ ਰੀਲ ਬਣਾਉਣੀ ਆ। ਜਿਹਦੀ ਰੀਲ ਸੋਹਣੀ ਬਣੀ ਤੇ ਵਾਇਰਲ ਹੋਈ ਜ਼ਿਆਦਾ, ਉਹਨੂੰ ਮੇਰੇ ਵੱਲੋਂ ਇੱਕ ਛੋਟਾ ਜਿਹਾ ਗਿਫਟ ਤੇ ਉਹਦੀ ਸਾਰੀ ਫੈਮਿਲੀ ਨੂੰ ਮੇਰੇ ਵੱਲੋਂ ਮੇਰੇ ਛੋਟੇ ਜਿਹੇ ਘਰ ਦੇ ਵਿੱਚ ਦੁਪਹਿਰ ਦੀ ਰੋਟੀ, ਜਾਣੀ ਕਿ ਲੰਚ ਦੇ ਉੱਤੇ ਇਨਵੀਟੇਸ਼ਨ। ਸਿਰਫ ਛੋਟਾ ਜਿਹਾ ਹੀ ਕੰਮ ਆ ਤੇ ਛੋਟਾ ਜਿਹਾ ਗਿਫਟ ਦੇਣਾ ਤੇ ਛੋਟੀ ਜਿਹੀ ਹੀ ਗੱਲ ਆ, ਪਰ ਇਹਦੇ ਵਿੱਚ ਪਿਆਰ ਬਹੁਤ ਆ। ਸੋ ਮੈਨੂੰ ਉਮੀਦ ਆ ਤੁਸੀਂ ਜਿੰਨੇ ਵੀ ਮੇਰੇ ਨਾਲ ਯੂਟਿਊਬ ਤੇ ਜੁੜੇ ਹੋਏ ਹੋ, ਇੰਸਟਾਗ੍ਰਾਮ ਤੇ ਫੋਲੋ ਕਰੋਗੇ ਤੇ ਰੀਲਸ ਜ਼ਰੂਰ ਬਣਾਓਗੇ ਸਾਈਂ ਜੀ ਦੇ ਟੱਪਿਆਂ ਦੇ ਉੱਤੇ। ਰੀਲ ਦੇ ਉੱਤੇ ਜਾ ਕੇ ਤੁਸੀਂ ਸਿਰਫ ਸਰਚ ਕਰਨਾ ਆ ਟੱਪੇ ਦੇਵ ਹੀਰ, ਤਾਂ ਉੱਥੇ ਤੁਹਾਨੂੰ ਆਡੀਓ ਮਿਲ ਜੂਗੀ। ਉਸ ਆਡੀਓ ਉੱਤੇ ਜਿਹੜਾ ਵੀ ਤੁਹਾਨੂੰ ਸਾਈਂ ਜੀ ਦਾ ਟੱਪਾ ਸੋਹਣਾ ਲੱਗਦਾ, ਉਹਦੇ ਉੱਤੇ ਰੀਲ ਬਣਾਓ। ਜਿਹਦੀ ਰੀਲ ਸੋਹਣੀ ਬਣੀ ਤੇ ਵਾਇਰਲ ਹੋਈ, ਉਹਨੂੰ ਮੇਰੇ ਵੱਲੋਂ ਗਿਫਟ ਤੇ ਲੰਚ ਤੇ ਇਨਵੀਟੇਸ਼ਨ। ਸੋ ਦੇਰ ਨਾ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰੋ ਤੇ ਰੀਲਸ ਬਣਾਓ। ਜੈ ਸਾਈਂ ਜੀ ਦੀ।